ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਨਾ ਰਾਂਚੀ ਖੜ੍ਹੇ ਹਾਂ ਜੀ। ਰਾਂਚੀ ਕਿਹੜੀ ਸਟੇਟ 'ਚ ਪੈਂਦਾ ਇਹ?
ਆਪਣੇ, ਹਾਂਜੀ?
ਕਿਹੜੀ ਸਟੇਟ ਹੈ?
ਝਾਰਖੰਡ ਦੇ ਵਿੱਚ।
ਝਾਰਖੰਡ ਦੇ ਵਿੱਚ ਨਾ ਰਾਂਚੀ ਸ਼ਹਿਰ ਹੈ ਤੇ ਇੱਥੇ ਸਿੰਘ ਸਭਾ ਗੁਰੂ ਘਰ ਹੈ, ਜਿੱਥੇ ਰਾਤ ਨਾ ਪੜਾਅ ਕੀਤਾ ਸੀਗਾ। ਤੇ ਆਇਆਂ ਦਾ ਤੇ ਬੜਾ ਸਤਿਕਾਰ ਸਾਡਾ ਹੋਇਆ, ਰਿਹਾਇਸ਼ ਵੀ ਸਾਨੂੰ ਵਧੀਆ ਦਿੱਤੀ ਗਈ ਹੈ, ਪ੍ਰਸ਼ਾਦਾ ਪਾਣੀ ਵੀ ਬੜਾ ਵਧੀਆ ਛਕਾਇਆ। ਸਵੇਰੇ ਅੰਮ੍ਰਿਤ ਵੇਲੇ ਕਥਾ, ਦਰਬਾਰ ਸਾਹਿਬ ਤੋਂ ਭਾਈ ਸਾਹਿਬ ਆਏ ਹੋਏ ਨੇ ਤੇ ਉਹਨਾਂ ਨੇ ਕਥਾ ਵਿਚਾਰ ਕੀਤੀ ਹੈ, ਉਹ ਵੀ ਸਰਵਣ ਕੀਤੀ, ਹਾਜ਼ਰੀ ਲੱਗ ਗਈ ਹੈ। Mandeep ਸਿੰਘ ਜੀ, ਇੱਕ ਗੱਲ ਦਾ ਨਾ ਮੈਨੂੰ ਜਾਣੀ ਬੜਾ ਮਨ ਨਾ ਮੇਰਾ ਪਰੇਸ਼ਾਨ ਜਿਹਾ, ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਮੈਂ ਸਹੀ ਹਾਂ ਜਾਂ ਇੱਥੋਂ ਦੀ ਸੰਗਤ ਸਹੀ ਹੈ।
ਹਾਂਜੀ।
ਇੱਕ ਤੇ ਨਾ ਕਈ ਸੰਗਤ ਦੇ ਪੁਰਾਣੀਆਂ ਨੇ ਨਾ ਜਰਾਬਾਂ ਪਾਈਆਂ ਸੀ ਦਰਬਾਰ ਸਾਹਿਬ ਦੇ ਵਿੱਚ।
ਹਾਂਜੀ।
ਈਵਨ ਕਿ ਕਮੇਟੀ ਦੇ ਮੈਂਬਰਾਂ ਨੇ ਵੀ।
ਹਾਂਜੀ।
ਜਦੋਂ ਭਾਈ ਸਾਹਿਬ ਦਾ ਸਤਿਕਾਰ ਕੀਤਾ ਨਾ, ਪਤਾ ਨਹੀਂ ਵੀ ਇਹ ਗਲਤ ਹੈ ਕਿ ਸਹੀ ਹੈ, ਜਾਣੀ ਮੈਨੂੰ ਇਸ ਗੱਲ ਦਾ ਬੜਾ ਮਹਿਸੂਸ ਜਿਹਾ ਹੋਇਆ।
ਹਾਂਜੀ।
ਤੇ ਇੱਕ ਨਾ ਜਾਣੀ ਇੱਕ ਤੇ ਪਿੱਛੇ ਪਈਆਂ ਹੁੰਦੇ ਨੇ, ਮੇਜ਼ ਪਏ ਹੁੰਦੇ ਨੇ ਪਿੱਛੇ, ਉਹ ਵੀ ਠੀਕ ਮੈਂ ਕਹਿ ਸਕਦਾ, ਪਰ ਇੱਕ ਹੁਣ ਜਿਵੇਂ ਪੜਾਅ ਦਰ ਪੜਾਅ ਕੁਰਸੀਆਂ ਪਈਆਂ ਸੀ, ਇੱਕ, ਦੋ, ਤਿੰਨ, ਚਾਰ ਲਾਈਨਾਂ ਕੁਰਸੀਆਂ ਦੀਆਂ ਸੀਗੀਆਂ।
ਹਾਂਜੀ। ਉਹ ਗਲਤ ਹੋਇਆ।
ਉਹ ਵੀ ਥੋੜ੍ਹਾ ਜਿਹਾ ਐਂ ਲੱਗਾ ਜਿਵੇਂ ਵੀ ਪੈਲਸ 'ਚ ਆ ਜਾਂ ਯਾਰ ਕ੍ਰਿਸਚਨ ਧਰਮ ਤਾਂ ਨਹੀਂ ਕਿਤੇ ਆਪਾਂ ਹੌਲੀ ਹੌਲੀ ਅਪਣਾ ਰਹੇ, ਹੈ ਨਾ, ਉੱਥੇ ਕੁਰਸੀਆਂ ਹੁੰਦੀਆਂ। ਜਾਣੀ ਇਹ ਹੁਣ ਮੈਂ ਇਹ ਇੰਨਾ ਸਿਆਣਾ ਨਹੀਂ ਹੈਗਾ ਤੇ ਨਾ ਇੰਨੀ ਨੌਲੇਜ ਰੱਖਣਾ, ਬਟ ਮਨ ਨੂੰ ਦੁਖਦਾ ਹੈਗਾ। ਤੇ ਹੁਣ ਇਹ ਨਹੀਂ ਪਤਾ ਵੀ ਇਹ ਸੰਗਤ ਸਹੀ ਹੈ ਜਾਂ ਆਪਾਂ ਸਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਰਾਤ ਰੁਕੇ ਸੀ ਜੀ ਰਾਂਚੀ।
ਹਾਂਜੀ।
ਗੁਰੂ ਘਰ ਵਿੱਚ। ਤੇ ਹੁਣ ਇੱਥੋਂ ਗਾਂਹ ਦਾ ਪੜਾਅ ਆਰੰਭ ਕਰਨ ਲੱਗੇ ਆਂ। ਸਵੇਰ ਦੇ ਤਕਰੀਬਨ 7:30 ਹੋ ਚੁੱਕੇ ਨੇ, ਕਿਉਂਕਿ ਅੱਜ ਇਸ ਕਰਕੇ ਲੇਟ ਹੋ ਗਏ ਆਂ, ਭਾਈ ਸਾਹਿਬ ਆਏ ਸੀਗੇ ਦਰਬਾਰ ਸਾਹਿਬ ਤੋਂ।
ਹਾਂਜੀ।
ਕਥਾ ਕਰ ਰਹੇ ਸੀ ਅੰਮ੍ਰਿਤ ਵੇਲੇ ਦੀ, ਤੇ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹਾਜ਼ਰੀ ਲੱਗ ਗਈ। ਤੇ ਹੁਣ ਇੱਥੋਂ ਅਗਾਂਹ ਨੂੰ ਰਵਾਨਾ ਹੋਣ ਲੱਗੇ ਆਂ, ਤਕਰੀਬਨ ਕੱਲ੍ਹ ਸ਼ਾਮ ਤੱਕ ਹਜ਼ੂਰ ਸਾਹਿਬ ਪਹੁੰਚ ਜਾਵਾਂਗੇ।
ਹਾਂਜੀ।
ਤੇ ਰਸਤੇ ਵਿੱਚ ਜਿੱਥੇ ਵੀ ਯੋਗ ਲੱਗਿਆ, ਫਿਰ ਰਾਤ ਦਾ ਪੜਾਅ ਕਰਾਂਗੇ ਤੇ ਨਾਲ ਦੀ ਨਾਲ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਰਵਾਂਗੇ। ਗੱਡੀ ਸਾਡੀ ਸਟਾਰਟ ਹੋ ਚੁੱਕੀ ਹੈ, ਭਾਗਾਂ ਵਾਲੀ ਹੈ ਗੱਡੀ ਵੀ, ਜਿਹੜੀ ਇੰਨੇ ਗੁਰਧਾਮਾਂ ਦੇ ਦਰਸ਼ਨ ਕਰ ਵੀ ਰਹੀ ਹੈ ਤੇ ਸਾਨੂੰ ਵੀ ਕਰਾ ਰਹੀ ਹੈ।
ਹੁਣ ਤੱਕ 2800 ਕਿਲੋਮੀਟਰ ਦੇ ਏੜ ਗੇੜ ਸਫ਼ਰ ਕਰ ਲਿਆ ਜੀ ਆਪਾਂ।
ਵਾਹ ਬਈ ਵਾਹ, ਅੱਛਾ।
ਹਾਂਜੀ।
ਬਹੁਤ ਹੋ ਗਿਆ।
ਕੱਲ੍ਹ 500 ਚੱਲ ਗਈ।
ਹਾਂ, ਕੱਲ੍ਹ 585।
ਤੇ ਬਹੁਤ ਧੰਨਵਾਦ ਭਾਈ ਸਾਰਿਆਂ ਦਾ, ਇਸ ਤਰ੍ਹਾਂ ਹੀ ਬਣੇ ਰਹੋ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਅਸਲ ਦੇ ਵਿੱਚ ਮੁੜਨਾ ਸੀਗਾ, ਪਰ ਵੀਡੀਓ ਦੇ ਚੱਕਰ 'ਚ ਦੋ ਗੇੜੇ ਕੱਢਤੇ ਜੀ।
ਦੋ ਗੇੜੇ ਕੱਢਤੇ।
ਕਿੱਧਰ ਨੂੰ ਜਾਣਾ ਹੈ?
ਉਹ ਜਾਣਾ ਜੀ।
ਸਿੱਧਾ ਜਾਣਾ।
ਬਾਬਾ, ਫੇਰ ਤੀਜਾ ਗੇੜਾ ਕਢਾਉਣਾ ਲੱਗਦਾ ਤੇ।
ਘੰਟਾ ਘੰਟਾ ਖੜ੍ਹ ਵੀ ਜਾਂਦੇ ਆ, ਤਿੰਨ ਚਾਰ ਗੇੜੇ ਵੀ ਕੱਢ ਦਿੰਦੇ ਆ।
ਇੱਕ ਮਿੰਟ, ਫਰੰਟ ਕੈਮਰਾ ਲਾਇਓ ਸਾਹਿਬ ਨਾਲ। ਜਥੇਦਾਰ ਸਾਹਿਬ ਜੀ।
ਹਾਂਜੀ।
ਹਾਂਜੀ, ਕੀ ਹੋਇਆ ਦੱਸਿਓ ਤਾਂ।
ਮੈਂ ਤਾਂ ਭੁੱਲ ਗਿਆ ਜੀ, ਗੇੜਾ ਕੱਢ ਕੇ ਦੋ ਗੇੜੇ ਕੱਢਤਾ ਜੀ।
ਜਥੇਦਾਰ ਸਾਹਿਬ ਕਹਿੰਦੇ ਇੱਕ ਹੋਰ ਸਹੀ, ਮੈਂ ਕਿਹਾ ਚਲੋ ਫਿਰ ਆ ਜਾਓ।
ਵਧੀਆ।
ਆਏ ਹਾਏ, ਵਾਹਿਗੁਰੂ ਸੱਚੇ ਪਾਤਸ਼ਾਹ। ਇਸ ਟਾਈਮ ਅਸੀਂ ਜਾ ਰਹੇ ਹਾਂ ਜੀ ਰਾਂਚੀ ਤੋਂ ਰਾਏਪੁਰ ਨੂੰ। ਤੇ ਰਸਤੇ ਵਿੱਚ ਇੱਥੇ ਇੱਕ ਜੰਗਲ ਆਇਆ ਜਿਹਾ ਤੇ ਉਹ ਖਤਮ ਹੋ ਗਿਆ, ਜਾਨੂੰ ਕੈਮਰਾ ਚੱਕਿਆ। ਇਹ ਵਾਹ ਜੀ ਵਾਹ, ਧੰਨ ਭਾਗ ਮੇਰੇ ਅੱਜ। ਅੱਜ ਪੰਜਵੇਂ ਛੇਵੇਂ ਦਿਨ ਕਿਤੇ ਆ ਕੇ ਦਾਸ ਨੂੰ ਮੌਕਾ ਮਿਲਿਆ ਪਾਇਲਟ ਵਾਲੀ ਸੀਟ ਤੋਂ ਹਟ ਕੇ।
ਨੈਟ ਵਾਲੀ ਸੀਟ ਦਾ।
ਉਦਣ ਦਾ ਨਹੀਂ, ਚਲੋ ਚਾਲ, ਚਲੋ ਚਾਲ, ਚਲੋ ਚਾਲ। ਤੇ ਇੱਧਰ ਫਿਰ ਅੱਜ ਬਾਬਾ ਜੀ ਨੂੰ ਪਾਇਲਟ ਬਣਾਤਾ ਸੀ।
ਹਾਂਜੀ।
ਬਾਬਾ ਜੀ ਧਿਆਨ ਨਾਲ। ਤੇ ਇੱਧਰ ਆਪਣੇ ਮੱਖਣ ਬਾਈ, ਬਾਬਾ ਜੀ ਹੋਣੀ ਤੇ ਜਥੇਦਾਰ ਸਾਹਿਬ। ਲਓ ਜੀ, ਅਸੀਂ ਪਹੁੰਚ ਚੱਲੇ ਹਾਂ ਤਕਰੀਬਨ ਰਾਂਚੀ ਤੋਂ ਬਾਹਰ ਬਾਹਰ ਆ ਗਏ ਅਸੀਂ 20-25 ਕਿਲੋਮੀਟਰ ਦੂਰ। ਤੇ ਇੱਥੇ ਸੜਕ ਸਿੰਗਲ ਤੋਂ ਡਬਲ ਹੋ ਰਹੀ ਹੈ, ਇੱਥੇ ਤਿਆਰ ਆ ਬਣ ਕੇ ਡਬਲ। ਬਹੁਤ ਵਧੀਆ ਜਾਣੀ ਕਿ ਸੜਕ ਬਣੀ ਹੋਈ ਹੈ ਇਹ ਵੀ। ਤੇ ਅੱਗੇ ਤੁਹਾਨੂੰ ਸ਼ਹਿਰ ਦਾ ਨਾਮ ਦੱਸਾਂਗੇ ਵੀ ਕਿਹੜੇ ਸ਼ਹਿਰ ਨੂੰ ਜਾ ਰਹੀ ਆ। ਤੇ ਸੋਹਣਾ ਵੀ ਬਹੁਤ ਆ ਏਰੀਆ, ਹਰਾ ਭਰਾ ਏਰੀਆ। ਤਾਂ ਜਾਣੀ ਕਿ ਟ੍ਰੈਫਿਕ ਬਹੁਤ ਘੱਟ ਆ, ਸਭ ਤੋਂ ਵੱਡੀ ਗੱਲ। ਬਾਕੀ ਬਾਬਾ ਜੀ ਤੋਂ ਪੁੱਛਦੇ ਆ। ਬਾਬਾ ਜੀ ਦੱਸੋ ਤਾਂ ਫਿਰ ਟ੍ਰੈਫਿਕ ਕੀ ਕਹਿੰਦੀ ਆ?
ਹਾਂਜੀ, ਟ੍ਰੈਫਿਕ ਤਾਂ ਘੱਟ ਹੈ, ਪਰ ਬੱਚੇ ਸਕੂਲ ਜਾ ਰਹੇ ਨੇ।
ਹਾਂਜੀ।
ਸਵੇਰ ਦਾ ਸਮਾਂ ਹੈ, ਬੱਚੇ ਸਕੂਲ ਜਾ ਰਹੇ ਨੇ, ਬੱਚਿਆਂ ਦਾ ਥੋੜ੍ਹਾ ਜਿਹਾ ਬਚਾਅ ਕਰਨਾ ਹੈ। ਬਾਕੀ ਠੀਕ ਹੈ ਸਾਰਾ, ਬੜਾ ਵਧੀਆ ਹੈ।
ਨਾ ਨਾ, ਬਚਾਅ ਤਾਂ ਆਪਾਂ ਸਾਰਿਆਂ ਦਾ ਹੀ ਕਰਨਾ ਜੀ, ਇਕੱਲੇ ਬੱਚਿਆਂ ਦਾ ਨਹੀਂ, ਰੋਡ ਤੇ ਕੋਈ ਵੀ ਆ।
ਨਾ, ਬੱਚੇ ਜਣੀ।
ਬਾਕੀ ਸਾਡੇ ਨਾਲ ਜਥੇਦਾਰ ਸਾਹਿਬ ਵੀ ਬੈਠੇ ਹੋਏ ਆ। ਜਥੇਦਾਰ ਸਾਹਿਬ, ਦੋ ਬੋਲ ਬੋਲੋ।
ਦੋ, ਇੱਕ, ਦੋ, ਤਿੰਨ।
ਅੱਛਾ, ਤਿੰਨ ਬੋਲ ਤੇ ਇਹ ਤਾਂ ਫਿਰ ਵਾਧਾ ਹੋ ਗਿਆ ਨਾ, ਦੋ ਚਾਹੀਦੇ ਆ।
ਹਾਂ, ਵਾਧਾ ਹੀ।
ਆ ਇੱਕ ਫੇਰ ਛੋਟਾ ਜਿਹਾ ਜੰਗਲ ਆਇਆ ਸੀ ਸਾਨੂੰ ਰਸਤੇ ਦੇ ਵਿੱਚ। ਇੱਧਰ ਹੋਰ ਗੱਲਾਂ ਗੱਲਾਂ, ਦਰਖਤ ਬਹੁਤ ਜ਼ਿਆਦਾ ਹੈ ਕਿ ਨਹੀਂ ਬਾਬਾ ਜੀ? ਸਾਂਭਿਆ ਵੀ ਹੋਇਆ। ਆਹ ਦੇਖੋ ਕਿੰਨਾ ਸੋਹਣਾ ਸਿੱਧਾ ਸਿੱਧਾ ਜਿਹਾ ਜਾਣੀ ਕਿ ਜੰਗਲ ਹੈ, ਸਿੱਧੇ ਸਿੱਧੇ ਦਰਖਤ ਨੇ। ਹਰਿਆਲੀ ਵਾਕਈ ਬਹੁਤ ਆ।
ਥੋੜਾ ਯਾਰ, ਅੱਛਾ, ਟਰੱਕ ਕੀ ਆਉਣੇ ਨੇ ਇੱਧਰ, ਇੱਥੇ ਤਾਂ?
ਇਹ ਟਰੱਕਾਂ ਵਾਲਾ ਨਹੀਂ ਹੈਗਾ, ਨਾਂ ਹੈਗਾ ਏਰੀਆ ਦਾ ਕਾਮਡਾਰਾ, ਕਾਮਡਾਰਾ। ਅਸੀਂ ਲਿੰਕ ਰੋਡ ਤੇ ਆ ਗਏ ਸੀ, ਛੋਟਾ ਜਾਣੀ ਕਿ ਜਿਹੜਾ ਆਉਂਦਾ ਪਿੰਡਾਂ ਨੂੰ।
ਆਹ ਲਾਇਆ ਹੋਣਾ ਵੱਡਾ।
ਤੇ ਆਹ ਪੁਲ ਬਣਿਆ ਹੋਇਆ ਟ੍ਰੇਨ ਦਾ, ਟ੍ਰੇਨ ਦੇ ਪੁਲ ਦੇ ਥੱਲੇ ਦੀ ਅਸੀਂ ਹੁਣ ਨਿਕਲ ਕੇ ਦੁਬਾਰੇ ਰੋਡ ਤੇ ਚੜ੍ਹਨਾ। ਇਹ ਜਾਣੀ ਕਿ ਛੋਟਾ ਰੋਡ ਆ ਜਿਹੜਾ ਪਿੰਡਾਂ ਨੂੰ ਕਨੈਕਟ ਕਰਦਾ।
ਪਰ ਇੰਨਾ ਕੁ ਵੀ ਟ੍ਰੈਫਿਕ ਨਹੀਂ ਹੈਗਾ ਇੱਥੇ, ਇਹ ਚੀਜ਼ ਦਾ ਬਚਾਅ। ਪਰ ਟੁੱਟਿਆ ਹੋਇਆ ਵੀ ਆ, ਬਣਿਆ ਹੋਇਆ ਵੀ ਆ, ਮਿਕਸ ਜਿਹਾ ਹੀ ਆ ਕੰਮ। ਕਾਰਿਆ ਪ੍ਰਗਤੀ ਪਰ ਹੈ, ਅਸੁਵਿਧਾ ਕੇ ਲਈ ਖੇਦ ਹੈ। ਆਹ ਤਾਂ ਬਾਹਲੀ ਤਕੜੀ ਖੇਦ ਆ, ਇਹ ਤਾਂ ਕੱਚੇ 'ਚ ਹੀ ਆ ਗਏ ਜਮਾਂ ਹੀ।
ਇਹਦੀ ਕੋਈ ਖੇਦ ਨਹੀਂ ਤੁਹਾਨੂੰ ਦਿੱਤੀ ਜਾਏਗੀ।
ਹਾਂ।
ਇਹਦੀ ਕੋਈ ਮਾਫੀ ਨਹੀਂ ਹੈ।
ਇਹਦਾ ਕੋਈ ਮਾਫੀਨਾਮਾ ਨਹੀਂ ਕਹਿੰਦੇ।
ਆਪਾਂ ਸਿੱਧਾ ਚੱਲੀਏ।
ਹਾਂਜੀ, ਸਿੱਧਾ ਹੀ ਚੱਲੋ। ਅਜੇ ਐ ਜੇ ਵੀ ਰਾਹਾਂ ਦਾ ਸਫ਼ਰ ਕਰਨਾ ਲਿਖਿਆ ਹੋਇਆ ਸੀ ਸਾਡੇ ਕਰਮਾਂ 'ਚ, ਹੈ ਕਿ ਨਹੀਂ ਬਾਬਾ ਜੀ?
ਬਿਲਕੁਲ।
ਜੋ ਵੀ ਆ, ਪਰ ਨਜ਼ਾਰਾ ਵਧੀਆ ਇੰਜੋਏ ਕਰਦੇ ਫਿਰਦੇ ਆ ਅਸੀਂ।
ਮਾੜਾ ਸਭ ਨਾਲ ਹੀ ਹੈ।
ਹੁਣ ਆਪਾਂ ਜਥੇਦਾਰ ਸਾਹਿਬ ਨੂੰ ਵਿੱਚ ਲਈਏ। ਜਥੇਦਾਰ ਆ ਜਾਓ ਜੀ, ਕੀ ਕਹਿਣਾ ਚਾਹੋਗੇ ਰਾਹਾਂ ਬਾਰੇ?
ਹਾਂ, ਬਹੁਤ ਵਧੀਆ ਰਾਹ ਨੇ।
ਇਹ ਐ ਨਹੀਂ ਐ ਨਹੀਂ ਲੱਗਦਾ ਵੀ ਹਾਂ ਆਪਾਂ ਆਪਣੇ ਪਿੰਡਾਂ 'ਚ ਫਿਰਦੇ ਹਾਂ।
ਲਾਉਣ ਦੀ ਲੋੜ ਨਹੀਂ।
ਜਥੇਦਾਰ ਕਹਿੰਦੇ ਸ਼ੀਸ਼ੇ ਲਾ ਲਓ ਸੱਚੋਂ।
ਜੱਥਾ ਪੂਰਾ ਲੁਤਫ ਲੈ ਰਿਹਾ ਜੱਥਾ। ਹੈਂ?
ਸ਼ੀਸ਼ੇ ਲਾ ਲਓ, ਕਹਿੰਦੇ ਪਾਊਡਰ ਲਾਉਣ ਦੀ ਲੋੜ ਨਹੀਂ ਹੈਗੀ, ਸ਼ੀਸ਼ੇ ਖੁੱਲ੍ਹੇ।
ਉਹ ਜਥੇਦਾਰ ਸਾਹਿਬ ਸਾਡੇ, ਆਹ ਦੇਖੋ ਬਾਈ, ਕਿਆ ਨਜ਼ਾਰਾ, ਵਧੀਆ ਯਾਰ ਮਾਹੌਲ।
ਹਾਂ ਭਾਈ।
ਖੰਜੂਰਾਂ।
ਉੱਥੋਂ ਚੜ੍ਹ ਲਈਏ।
ਆ ਜਾਓ, ਆ ਜਾਓ, ਇੱਧਰ ਨੂੰ ਆ ਜਾਓ ਹੁਣ, ਜਾਂ ਸਿੱਧਾ ਹੀ ਜਾਣ ਦਿਓ, ਕੋਈ ਗੱਲ ਨਹੀਂ।
ਆਹੋ।
ਕੱਚੇ ਰਾਹਾਂ ਦੇ ਵਿੱਚੋਂ ਹੁੰਦੇ ਹੋਏ, ਧੱਕੇ ਧੌਲੇ ਖਾਂਦੇ ਹੋਏ, ਆਖਰ ਨੂੰ ਸਾਡਾ ਜੱਥਾ ਪੱਕੇ ਰੋਡ ਤੇ ਚੜ੍ਹਨ ਦੇ ਵਿੱਚ ਕਾਮਯਾਬ ਹੋ ਗਿਆ। ਇਦਾਂ ਹੀ ਆ ਫਿਰ ਬਾਬਾ ਜੀ?
ਇਦਾਂ ਹੀ।
ਤੇ ਪੱਕਾ ਰੋਡ ਇਹ ਪੱਕਾ ਰੋਡ ਕੱਚੇ ਨਾਲੋਂ ਵੀ ਮਾੜਾ।
ਰੋਡ ਕੱਚੇ ਨਾਲੋਂ ਵੀ ਮਾੜਾ।
ਚਲੋ ਕੋਈ ਗੱਲ ਨਹੀਂ। ਇਹ ਵੈਸੇ ਸਾਨੂੰ ਰੋਡ ਬਾਰੇ ਜਾਣਕਾਰੀ ਗੁਰੂ ਘਰ ਤੋਂ ਹੀ ਮਿਲੀ ਸੀ, ਕਹਿੰਦੇ ਵੀ ਇਹ ਰੋਡ ਜਾਇਓ। ਪਰ ਜੇ ਸਾਨੂੰ ਪਤਾ ਹੁੰਦਾ ਨਾ ਵੀ ਇਹ ਇੰਨਾ ਖਰਾਬ ਆ, ਅਸੀਂ ਇਹ ਨਹੀਂ ਸੀ ਆਉਣਾ, ਅਸੀਂ ਆਉਣਾ ਸੀ ਗੁਮਲੇ ਵਾਲਾ, ਹੈ ਕਿ ਨਹੀਂ ਜੀ?
ਬਿਲਕੁਲ। ਹੋ ਗਿਆ ਦੁਬਾਰਾ।
ਆ ਇੱਥੇ ਲੱਗਦਾ ਰੋਡ ਬਣੂਗਾ, ਜਿਸ ਕਰਕੇ ਆ ਦੇਖੋ ਵੀ ਦਰਖਤ ਕਿੱਡੇ ਕਿੱਡੇ ਵੱਢ ਸੁੱਟੇ ਇਹਨਾਂ ਨੇ। ਆ ਦੇਖੋ ਤਾਂ ਕਿੰਨਾ ਕੁ ਪੁਰਾਣਾ ਦਰਖਤ ਹੋਣਾ।
ਜੜ੍ਹੋਂ ਪੁੱਟਦਾ, ਹਾਂਜੀ। ਉੱਪਰੋਂ ਹਰਾ ਹੋ ਗਿਆ ਦੁਬਾਰਾ।
ਹਾਂਜੀ, ਉੱਪਰੋਂ ਹਰਾ।
ਹੈਂ?
ਜੜ੍ਹਾਂ ਮਿੱਟੀ 'ਚ ਨੇ ਜੀ।
ਹਾਂਜੀ।
ਹਾਂ।
ਬਾਰਾਂ ਵੀ ਜਾਣੀ ਕਿ ਇਹ ਦੇਖੋ ਵੀ ਰੋਡ ਇਹ ਚੌੜਾ ਕਰਨਗੇ।
ਜੜ੍ਹਾਂ ਮਿੱਟੀ 'ਚ ਨੇ, ਹਨਾ?
ਹਾਂਜੀ।
ਪਰਲਾ ਪਾਸਾ, ਪਿਛਲੇ ਪਾਸੇ।
ਤੇ ਆ ਇੱਥੋਂ ਦਾ ਪਿੰਡ ਆ ਇੱਕ ਛੋਟਾ ਜਿਹਾ, ਤੇ ਉੱਥੇ ਇਹਨਾਂ ਦੇ ਘਰ ਨੇ, ਰਹਿਣ ਬਸੇਰੇ ਲੋਕਾਂ ਦੇ।
ਆਹ ਸੜਕ ਤੇ ਆ ਤੇਲ, ਤੇਲ, ਤੇਲ।
ਆਹ ਦੇਖੋ, ਤੁਹਾਨੂੰ ਦਿਖਾਈਏ, ਇੱਥੇ ਆ ਤੇਲ ਮੁੱਲ ਵਿਕਦਾ। ਆਹ ਦੇਖਦਾ ਨਾ ਕੈਨ ਪਈ ਆ ਇਹਦੇ, ਇੱਥੇ ਪੈਟਰੋਲ ਡੀਜ਼ਲ ਇਦਾਂ ਕੈਨਾਂ 'ਚ ਰੱਖਿਆ ਹੋਇਆ।
ਮਿੱਟੀ ਦਾ ਹੁਣ।
ਨਾ ਜੀ ਨਾ, ਇੱਥੇ ਉਹ ਆਪਣੇ ਡੀਜ਼ਲ ਤੇ ਪੈਟਰੋਲ ਆ, ਉਹ ਸੇਲ ਕਰਦੇ ਆ। ਤੇ ਇੱਥੇ ਇੱਕ ਚੀਜ਼ ਹੋਰ ਦੇਖੀ, ਬਾਂਸ ਦਾ ਦਰਖਤ ਬਹੁਤ ਜ਼ਿਆਦਾ, ਬਾਂਸ ਬਹੁਤ ਜ਼ਿਆਦਾ ਏਰੀਏ ਦੇ ਵਿੱਚ, ਹੈ ਕਿ ਨਹੀਂ ਆਪਣੇ ਬਾਬਾ ਜੀ?
ਬਿਲਕੁਲ, ਜਾਣੀ ਹਰੇਕ ਚੀਜ਼ ਹੀ ਦੇਖਣ ਨੂੰ ਮਿਲ ਰਹੀ ਹੈ ਜੀ।
ਦਰਖਤ ਤਰ੍ਹਾਂ ਤਰ੍ਹਾਂ ਦੇ ਸੀਗਾ।
ਹਾਂਜੀ।
ਉਹ ਜਿਹੜਾ ਉੱਥੇ ਸੀ ਪਟਨਾ ਸਾਹਿਬ।
ਨਹੀਂ ਜੀ ਨਹੀਂ, ਉਹਦੇ ਨਾਲੋਂ ਤਾਂ ਉਹਦੇ ਨਾਲੋਂ ਤਾਂ ਹਟਵਾਂ ਏਰੀਆ ਹੈ।
ਥੱਲੇ ਨੂੰ।
ਧਰਾਤਲ ਦਾ ਫਰਕ ਆ ਨਾ ਜੀ ਇੱਥੇ।
ਹਜੇ ਵੀ ਇੱਥੇ ਅੱਧੀ ਦੇ ਤਕਰੀਬਨ ਬੇਆਬਾਦ ਪਈ ਆ ਜ਼ਮੀਨ।
ਆੜੀ ਪਈ ਆ ਇਹ ਆਹ ਸਾਰੇ ਹੀ।
ਟਾਂਵੀ ਟਾਂਵੀ ਆ ਵਿੱਚ ਵਾਹੀਯੋਗ ਤਾਂ ਨਹੀਂ, ਲਗਭਗ ਬੇਆਬਾਦ ਪਈ ਆ ਜ਼ਮੀਨ।
ਮੀਂਹ ਪਾਏ ਤੇ ਫਸਲ ਹੁੰਦੀ ਆ, ਮੀਂਹ ਵਾਲੀ ਫਸਲ ਆ।
ਮੀਂਹ ਵਾਲੀ, ਹਾਂਜੀ ਹਾਂ, ਮੀਂਹ ਵਾਲੀ ਆ, ਵੀ ਮੀਂਹ ਪਏ ਤੇ ਫਸਲ ਆਉਣੀ ਆ। ਤੇ ਆ ਬੱਚੀਆਂ ਸਕੂਲ ਨੂੰ ਜਾ ਰਹੀਆਂ ਨੇ, ਇਹਦਾ ਮਤਲਬ ਇੱਥੇ ਸਕੂਲ 9 ਵਜੇ ਲੱਗਦੇ ਆ ਬਾਬਾ ਜੀ।
ਹਾਂਜੀ ਹਾਂ, ਹੁਣ ਤੇ ਜਣੀ ਆਪਣੇ ਵੀ ਉਧਰ ਹੋ ਗਿਆ ਮੇਰੇ ਹਿਸਾਬ।
ਹਾਂ ਹਾਂਜੀ, 9 ਵਜੇ ਬੱਚੇ ਜਾਂਦੇ ਆ ਸਕੂਲ ਨੂੰ, 9 ਵਜੇ ਲੱਗਦਾ ਸਕੂਲ ਇੱਥੇ। ਆ ਇੱਥੋਂ ਇੱਕ ਅਸੀਂ ਪਿੰਡ ਚੋਂ ਨਿਕਲ ਰਹੇ ਸੀਗੇ, ਅਸੀਂ ਜਾ ਰਹੇ ਹਾਂ ਆਪਣੇ ਰਾਏਪੁਰ ਨੂੰ, ਤਾਂ ਉੱਥੇ ਦਾ ਇੱਕ ਵਿਊ ਦਿਖਿਆ, ਉਹ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਆ। ਪਰ ਉਹ ਦੇ ਪੱਥਰ ਆ, ਯਾਨੀ ਕਿ ਇੱਕ ਪਹਾੜ ਆ ਪੱਥਰਾਂ ਵਾਲਾ, ਵਿੱਚ ਵਿਚਾਲੇ ਜਿਹੇ ਆ। ਉਹ ਦੇ ਇਕੱਲਾ ਇਹੀ ਆ ਇੱਥੇ ਇੱਕ ਇੱਦਾਂ ਦਾ ਪਹਾੜ ਪਿੰਡ ਦੇ ਆਲੇ ਦੁਆਲੇ, ਹੋਰ ਬਾਕੀ ਦੂਰ ਨੇ।
ਆਹ ਇੱਧਰ
ਇੱਧਰ ਇੱਕ ਬੜਾ ਸੋਹਣਾ
ਇੱਧਰ ਆ, ਇੱਧਰ ਪੱਧਰ ਆ ਜਿਹਾ,
ਉਹਦੇ ਉੱਤੇ ਹਨੂੰਮਾਨ ਦੀ ਮੂਰਤੀ ਲੱਗੀ,
ਉਹ ਉੱਚਾ ਖੜਾ ਨਾ ਸਿੱਧਾ।
ਇੱਧਰ ਇਹ ਟੇਪਰ ਜਿਹਾ,
ਅੱਛਾ, ਉਹ ਪੌੜੀਆਂ ਜਾਂਦੀਆਂ ਨੇ ਇਹਦੇ ਉੱਪਰ।
ਉਹ ਉੱਤੇ ਮੰਦਰ ਆ, ਉੱਤੇ ਮੰਦਰ ਆ।
ਮੂਰਤੀ ਲਾਈ ਆ।
ਉਹ ਦੇਖਿਆ ਨਹੀਂ, ਨਹੀਂ ਦੇਖਿਆ, ਗੱਲ ਨਹੀਂ ਬਣੀ। ਐਂ ਕਿ ਇੱਧਰ ਹੈ, ਵਿੱਚ ਵਿੱਚ ਹੋਣੀਆਂ ਨੇ ਬਾਬਾ ਜੀ ਬਹੁਤ ਘੁੰਮਣ ਵਾਲੀਆਂ ਥਾਵਾਂ ਵੀ ਇੱਥੇ।
ਬਹੁਤ ਕੁਛ ਏ, ਜੇ Mandeep Singh ਆਪਾਂ ਘੁੰਮਣ ਐ ਲੱਗ ਜਾਈਏ ਫਿਰ ਬਾਈ ਪੈਰ ਪੈਰ ਤੇ ਹੀ ਹੈ ਘੁੰਮਣ ਨੂੰ ਤਾਂ।
ਆਇਆ ਤਾਂ ਫਿਰ ਬਸ ਆਹ ਦੇਖੋ ਕਿਵੇਂ ਪੱਥਰ, ਦੇਖੋ ਕਿਵੇਂ ਪਏ ਆ ਤੇ ਖੇਤਾਂ 'ਚ ਪਏ ਆ, ਸੋਹਣੇ ਵੀ ਲੱਗਦੇ ਆ।
ਬਹੁਤ ਕੁਛ ਹੈ ਇੱਥੇ ਬਈ ਇੰਡੀਆ 'ਚ।
ਦੇਖ ਕੇ ਬਾਬਾ ਜੀ,
ਨਦੀ ਪੱਥਰਾਂ ਨਾਲ ਭਰੀ,
ਸਹੀ ਗੱਲ ਆ, ਪੱਥਰਾਂ ਨਾਲ ਕੀ ਪੱਥਰਾਂ ਦੀ ਨਦੀ ਆ, ਪੱਥਰ ਹੀ ਪੱਥਰ ਆ।
ਪਾਣੀ ਨਹੀਂ ਹੈ, ਪੱਥਰਾਂ ਦੀ ਉਹ ਨਦੀ ਚੱਲ ਰਹੀ
ਪਾਣੀ, ਸਹੀ ਗੱਲ ਆ, ਪੱਥਰ ਆਪਣੇ ਪਾਣੀ ਘੱਟ ਆ, ਪੱਥਰ ਜ਼ਿਆਦਾ, ਤੇ ਪੱਥਰ ਵੀ ਪਤਾ ਨਹੀਂ ਕਿੰਨੇ ਲੱਖਾਂ ਸਾਲ ਪੁਰਾਣੇ ਹੋਣੇ ਆ ਇਹ।
ਐਵੇਂ।
ਹਵਾ ਕਿਹੜੀ ਵੱਧ ਵੱਜਦੀ ਹੈ।
ਅਸੀਂ ਰੁਕੇ ਆ ਰਾਹ 'ਚ ਕਿਤੇ, ਕੋਈ ਪਿੰਡ ਆ ਅਣਜਾਣ ਜਿਹਾ ਨਾਮ ਐ ਬਾਬਾ ਜੀ,
ਕਾਗਜ਼ ਨਹੀਂ।
ਉਹ
ਕੋਈ ਅਣਜਾਣ ਜਿਹਾ ਪਿੰਡ ਆ, ਨਾਮ ਸਾਨੂੰ ਪਤਾ ਨਹੀਂ, ਪਰ ਇੱਥੇ ਜਗ੍ਹਾ ਬਹੁਤ ਸੋਹਣੀ ਸੀ ਤੇ ਰੁਕ ਕੇ।
ਹਾਂਜੀ ਹਾਂ, ਵਾਤਾਵਰਨ ਬੜਾ ਸੋਹਣਾ ਹੈ। ਇੱਕ ਗੱਲ ਹੋਰ Mandeep Singh, ਇੱਧਰਲੇ ਲੋਕਾਂ ਨੇ ਨਾ ਖੇਤਾਂ ਵਿੱਚੋਂ ਰੁੱਖ ਨਹੀਂ ਪੱਟੇ ਹੈਗੇ। ਖੇਤੀ ਭਾਵੇਂ ਥੋੜੀ ਕਰ ਲੈਣਗੇ ਪਰ ਰੁੱਖ ਨਹੀਂ।
ਹਾਂਜੀ ਉਹ ਤਾਂ ਹੈ, ਪਰ ਰੁੱਖ ਨਹੀਂ। ਆਹ ਤੇ ਦਿਖਾਉਂਦੇ ਆ ਤੁਹਾਨੂੰ, ਆਹ ਦੇਖੋ ਬੈਕ ਸਾਈਡ ਤੇ ਦੇਖਿਓ, ਦੇਖੀ ਚੱਲਿਓ ਵੀ ਰੁੱਖ ਕਿੰਨੇ ਕੁ ਖੜੇ ਆ।
ਹਾਂ, ਰੁੱਖ ਬਹੁਤ ਨੇ।
ਰੁੱਖ ਥੋੜੀ ਖੜੇ ਆ, ਦਰਖਤ ਖੜੇ ਆ।
ਦਰਖਤ, ਰੁੱਖ, ਟਰੀ, ਪੇੜ ਕਰਤੀ ਹੁਣ।
ਵਾਹ ਬਈ ਵਾਹ,
ਏਰੀਆ ਦੇਖੋ ਕਿੰਨਾ ਸੋਹਣਾ,
ਏਰੀਆ ਬਹੁਤ ਸੋਹਣਾ ਹੈ, ਰੋਡ ਬੜਾ ਸੋਹਣਾ ਹੈ
ਇੱਥੇ ਰਹਿਣਾ, ਅੱਜ ਜਾਣਾ ਨਹੀਂ। ਉਹ ਗੱਡੀ ਦਾ ਜਾਣਾ।
ਆ ਝੌਂਪੜੀ ਖੜੀ ਆ।
ਤੇ ਪੁਰਾਣੇ ਘਰ ਨੇ, ਜੰਗਲ ਹੈ ਵਿੱਚ, ਪਹਾੜ ਵੀ ਨੇ ਛੋਟੇ ਛੋਟੇ, ਜਿਵੇਂ ਆਹ ਪੱਥਰ ਹੀ ਹੈ ਸਾਰਾ।
ਜੰਗਲ, ਜੰਗਲ ਦੇ ਵਿੱਚ ਇੱਕੋ ਹੀ ਘਰ ਸੀ। ਆਹ ਪਹਾੜ
ਤੇ ਬੜਾ ਸਾਫ਼ ਤੇ ਸੁਥਰਾ ਏਰੀਆ, ਜਿਵੇਂ ਪਹਿਲਾਂ ਵੀ ਦੱਸਿਆ ਵੀ ਇੱਥੇ ਨਾ ਲੋਕ ਰੁੱਖ ਨਹੀਂ ਕੱਟਦੇ, ਇਹ ਵੱਡੀ ਗੱਲ ਹੈ। ਤੇ ਹੁਣ ਅੱਗੇ ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਤੁਹਾਡਾ, ਸਾਡਾ, ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਵੀ ਹਰ ਇੱਕ ਮਨੁੱਖ ਲਾਓ ਇੱਕ ਰੁੱਖ।
ਸਹੀ ਗੱਲ ਹੈ।
ਇਹ ਤੇ ਕਹਾਵਤ ਹੁਣ ਦੇਰ ਹੋ ਗਈ ਹੈ। ਹੁਣ ਤੇ ਹਰ ਇੱਕ ਮਨੁੱਖ ਤੇ ਲਾਓ 500-700 ਰੁੱਖ।
ਸਹੀ ਗੱਲ।
ਇੰਨੇ ਆਪਾਂ ਲਾਣੇ ਨੇ ਗਰਮੀ 'ਚ ਸਾਰੇ ਭੈਣ ਭਾਈਆਂ ਨੇ ਰਲ ਕੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਲਾਉਣੇ ਵੀ ਨੇ, ਸੰਭਾਲ ਵੀ ਕਰਨੀ ਹੈ।
ਸਹੀ। ਅਣਜਾਣ ਰਾਹਾਂ ਤੇ। ਹਾਂਜੀ, ਇਸ ਟਾਈਮ ਅਸੀਂ ਖੜ੍ਹੇ ਹੋਏ ਹਾਂ ਗਾਂਗੂ ਟੋਲੀ। ਤੇ ਇੱਥੇ ਇੱਕ ਮੁੰਡੇ ਨੂੰ ਮਿਲੇ, ਗੌਰਾਂਗੋ ਦੁਬੇ। ਤੇ ਮੁੰਡੇ ਦਾ ਨਾਮ ਗੌਰਾਂਗੋ ਦੁਬੇ ਆ। ਤੇ ਮੁੰਡਾ ਸਾਨੂੰ ਬਣਾ ਕੇ ਦੇ ਰਿਹਾ ਇਡਲੀ ਸਾਂਬਰ। ਤੇ ਸਭ ਤੋਂ ਵੱਡੀ ਗੱਲ, ਇਹ ਮੁੰਡਾ ਪੰਜਾਬ ਜਾ ਕੇ ਆਇਆ। हाँ जी दुबे साहब, कहाँ पे जाकर आए पंजाब में? बोलिए।
वही आपको क्या बोले, बाघा बॉर्डर हो गया, पंजाब स्वर्ण मंदिर।
स्वर्ण मंदिर भी जाके आए हो?
हाँ, हाँ, वहाँ बहुत लाइन लगा के समय दिए हैं।
अच्छा, लाइन दिए।
हाँ, हाँ, वो इतना ही होता है।
प्रसाद लिए, फर्स्ट क्लास हलवा।
तो फिर कैसा लगा पंजाब?
बहुत अच्छा लगा।
ਤੋ ਸਾਨੂੰ ਵੀ ਬਹੁਤ ਵਧੀਆ ਲੱਗਿਆ, ਮੁੰਡੇ ਨੇ ਬਹੁਤ ਇੱਜ਼ਤ ਦਿੱਤੀ ਹੈ ਸਾਨੂੰ। ਤੇ ਇਹਨੇ ਸਾਨੂੰ ਆਪਣੇ ਪਪੀਤਾ ਵੀ ਕੱਟ ਕੇ ਖਿਲਾਇਆ, ਕਹਿੰਦਾ ਵੀ ਇਹ ਮੇਰੇ ਵੱਲੋਂ ਤੁਹਾਡਾ ਮਾਣ ਸਤਿਕਾਰ ਆ। ਤੇ ਇਹੀ ਵਜ੍ਹਾ ਵੀ ਅਸੀਂ ਇਹਦੀ ਵੀਡੀਓ ਬਣਾਉਣ ਲੱਗੇ ਆ। ਤੇ ਤੁਹਾਨੂੰ ਇਹਦਾ ਗਾਉਂ ਵੀ ਦਿਖਾ ਦਿੰਦਾ ਗਾਂਗੂ ਟੋਲੀ ਦਾ।
छोटा जगह है।
ਛੋਟਾ ਜਿਹਾ ਗਾਉਂ ਆ, ਬਿਲਕੁਲ ਛੋਟਾ ਜਿਹਾ। ਤੇ ਇੱਥੇ ਹੋਰ ਵੀ ਦੁਕਾਨਾਂ ਨੇ, ਜਿਵੇਂ ਪੱਖੇ ਵਗੈਰਾ, ਪਰ ਕਾਫੀ ਕਿਲੋਮੀਟਰ ਤੋਂ ਬਾਅਦ ਇਹ ਪਿੰਡ ਆਇਆ। ਤੇ ਇੱਥੇ ਪੈਟਰੋਲ ਪੰਪ ਨਹੀਂ, ਦੁਕਾਨਾਂ ਦੇ ਉੱਪਰ ਹੀ ਤੇਲ ਤੇ ਆਪਣੇ ਪੈਟਰੋਲ ਡੀਜ਼ਲ ਮਿਲਦਾ। ਤੇ ਆਹ ਇਹਦੀ ਮੁੰਡੇ ਦੀ ਦੁਕਾਨ ਆ। ਇੱਥੋਂ ਹੁਣ ਦੇਖਦੇ ਹਾਂ ਵੀ ਕਿੱਧਰ ਨੂੰ ਜਾਣਾ। ਇੱਥੋਂ ਉੜੀਸਾ ਦੇ ਵਿੱਚ welcome ਕਰਤਾ ਸਾਨੂੰ BSNL ਨੇ। ਬਾਕੀ ਹੁਣ ਪਤਾ ਕਰਦੇ ਆ ਇੱਥੋਂ। ਹਾਂਜੀ, ਕਿਵੇਂ ਸਾਰਾ ਜੱਥਾ ਫਿਰ?
ਵਧੀਆ ਜੀ।
ਚੜ੍ਹਦੀ ਕਲਾ ਚ?
ਹਾਂਜੀ, ਡਬਲ ਰੋਟੀਆਂ ਖਾ ਕੇ ਕੰਮ ਕਰਦੇ ਆ ਜੀ।
ਹੋਰ ਬਾਬਾ ਜੀ ਤੁਸੀਂ? ਨਾ ਡਬਲ ਰੋਟੀਆਂ ਨੇ ਲਾ ਦਿੱਤਾ ਹੈ।
ਖਾ ਕੇ ਕੰਮ ਕਰਦੇ ਆ।
ਨਾ ਕਿਹਾ ਵਧੀਆ ਚੀਜ਼ ਆ ਚਾਚਾ ਇਹ, ਹੋਰ ਲਟਰ ਫਟਰ ਖਾਣ ਨਾਲੋਂ। ਐਵੇਂ ਤੁਹਾਨੂੰ ਪਤਾ ਫੂਡ ਪੁਆਇਜ਼ਨਿੰਗ ਹੋ ਗਈ, ਫੇਰ ਔਖਾ, ਫੇਰ ਢਿੱਡ ਫੜੀ ਬੈਠੇ ਰਹਾਂਗੇ। ਇਹ ਕੰਮ ਵਧੀਆ ਸਾਡਾ।
ਬਾਬਾ ਜੀ ਦਿਖਾਈ ਮੈਂ ਤੂੰ ਮਸਾਂ ਕੱਢੀ ਹੈ।
ਹਾਂ, ਮੈਂ ਤਾਂ ਛਕਣ ਲੱਗਾ, ਦਿਖਾਣੀ ਕੀ ਹੈ?
ਆਹ ਤੇ ਬਾਬਾ ਜੀ ਲੱਗਿਆ ਛਕਣ। ਬਾਬਾ ਪਹਿਲਾਂ ਨੇਪਾਲੀ ਬੇਰ ਖਾ ਕੇ ਹਟਿਆ।
ਆਹੋ।
ਨੇਪਾਲੀ ਬੇਰ। ਇਸ ਟਾਈਮ ਜੀ ਅਸੀਂ ਉੜੀਸਾ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਇੱਥੇ ਖੜ੍ਹੇ ਹੋਏ ਸੀ ਫਾਟਕ।
Continue on National Highway 143 for 1 kilometer.
ਟ੍ਰੇਨਾਂ ਦੋ ਨੇ, ਦੋ ਇੰਜਣ ਬੱਲੇ।
ਮਾਲ ਗੱਡੀ ਆ, ਇਸੇ ਕਰਕੇ ਦੋ ਇੰਜਣ ਲੱਗੇ ਹੋਏ ਆ।
ਏਰੀਆ ਵੀ ਪਹਾੜੀ।
ਏਰੀਆ ਪਹਾੜੀ ਆ, ਇਸ ਕਰਕੇ ਇੰਜਣ ਦੋ ਤਾਂ ਫਿਰ ਲੱਗਣੇ ਹੀ ਆ।
ਨਹੀਂ, ਦੋ ਲੱਗੇ ਹੋਏ ਆ ਜੀ, ਇੱਕ ਖਰਾਬ ਹੋਵੇ ਦੂਆ ਚੱਲ ਪਿਆ।
ਹਾਂਜੀ।
ਇੱਕ ਚੱਲਦਾ ਨਹੀਂ, ਇੱਕ ਦੋ ਲਾਏ।
ਜਾਂ ਚੜ੍ਹਾਈ ਦੇ ਵਿੱਚ ਫਿਰ ਦੋ ਡਬਲ ਕੰਮ ਕਰਦੇ ਹੋਣੇ ਆ ਨਾ ਜੀ। ਤੇ ਹਾਂਜੀ, ਬਾਕੀ ਦੀ ਗੱਲਬਾਤ ਇਦਾਂ ਵੀ ਹੁਣ ਅਸੀਂ ਚਾਲੇ ਪਾਤੇ ਆ ਉੜੀਸਾ ਨੂੰ, ਸੰਭਲਪੁਰ ਨੂੰ। ਉੱਥੇ ਸਾਡੇ ਪਿੰਡ ਦੇ ਆਪਣੇ ਜਾਣੀ ਕਿ ਮੇਰਾ ਤਾਂ ਚਾਚਾ ਹੀ ਲੱਗਿਆ।
ਉਹਦਾ ਭਾਈ ਲੱਗਿਆ, ਚਾਚੇ ਦੇ।
ਚਾਚਾ ਆ ਉੱਥੇ, ਜਾਣੀ ਕਿ ਸਾਡੇ ਪਿੰਡ ਦੇ ਆ। ਹਾਂਜੀ, ਚਲੋ ਭਾਈ ਚਾਚੇ ਸਾਰੇ ਜਾਣੀ ਕਿ ਉੱਥੇ ਸਾਡੇ ਪਿੰਡ ਦੇ ਆ ਜੀ। ਉੱਥੇ ਚੱਲੇ ਆ ਅਸੀਂ ਉਹਨਾਂ ਨੂੰ ਮਿਲਣ ਤੇ ਬਹੁਤ ਖੁਸ਼ੀ ਆ ਵੀ ਉੱਧਰ ਨੂੰ ਜਾ ਰਹੇ ਆ। ਵੈਸੇ ਉੜੀਸਾ ਦਾ ਸਾਡਾ ਕੋਈ ਹੈ ਨਹੀਂ ਸੀ ਪ੍ਰੋਗਰਾਮ, ਉਹ ਤਾਂ ਚੱਲਿਆ ਵੀ ਚਲੋ ਵੀ ਹੁਣ ਨੇੜੇ ਆ, ਵੀ ਇੱਥੋਂ ਵੀ ਉੱਧਰ ਉਹਨਾਂ ਦੇ ਕੋਲੇ ਵੀ ਜਾ ਆਉਂਦੇ ਆ, ਕਿਉਂਕਿ ਤੁਹਾਨੂੰ ਪਤਾ ਵੀ ਪਿੰਡ ਦੇ ਆ, ਇਸ ਕਰਕੇ ਇੰਨਾ ਕੁ ਤਾਂ ਹੱਕ ਬਣਦਾ ਹੀ ਆ ਜਾਣਾ, ਠੀਕ ਆ ਨਾ। ਮੁੜ ਕੇ ਤੁਹਾਨੂੰ ਪਤਾ ਵੀ ਕਦ ਆ ਹੁੰਦਾ ਇੰਨੀ ਦੂਰ ਨੂੰ। ਘੱਟੋ ਘੱਟ ਅਸੀਂ ਲਗਭਗ 1500-2000 ਕਿਲੋਮੀਟਰ ਦੂਰ ਫਿਰ ਰਹੇ ਆ ਪੰਜਾਬ ਤੋਂ। ਤੇ ਆ ਸਾਡਾ ਮੱਖਣ ਬਾਈ ਵੀ ਨਾਲ ਆ, ਤੇ ਅੱਜ ਬਾਬਾ ਜੀ ਵੀ ਤੇ ਸਾਡੇ ਜਥੇਦਾਰ ਸਾਹਿਬ ਤੇ ਬਾਬਾ ਜੀ ਫਿਰ ਥੋੜਾ ਆਰਾਮ ਫਰਮਾ ਰਹੇ। ਜਥੇਦਾਰ ਸਾਹਿਬ ਜੀ, ਕੁਝ ਬੋਲਣਾ ਚਾਹੋਗੇ?
ਬੋਲਣਾ ਜੀ, ਆ ਸਾਡੇ ਪਿੰਡ ਦੇ ਸਕਿਆਂ ਚੋਂ ਹੀ ਲਾ ਲਓ ਚਾਹੇ।
ਵਾਹ ਜੀ ਵਾਹ।
ਬਹੁਤ ਚਿਰ ਦੇ ਇੱਥੇ ਰਹਿੰਦੇ ਆ ਇਹ।
ਹਾਂਜੀ।
ਸਾਡੇ ਭਤੀਜੇ ਲੱਗਦੇ ਆ ਇਹ ਜਾਣੀ।
ਅੱਛਾ ਜੀ।
ਤੇ ਭਤੀਜੇ ਲੱਗ ਕਰਕੇ ਮੁੰਡੇ ਦਾ ਵਿਆਹ ਕੀਤਾ, ਕਾਰਡ ਦੇ ਕੇ ਬਹੁਤ ਜ਼ੋਰ ਲਾਇਆ ਵੀ ਆ ਜਾਓ, ਆ ਜਾਓ। ਅਸੀਂ ਕਿਹਾ ਵੀ ਇੰਨੇ ਦਿਨ ਸਾਤੋਂ ਰਹਿ ਨਹੀਂ ਹੋਣਾ। ਹੁਣ ਜਦ ਇੱਥੇ ਆਏ, ਸਾਡਾ ਪਾਇਲਟ ਸਾਹਿਬ ਕਹਿੰਦਾ ਆਪਾਂ ਉੜੀਸਾ ਦੇ ਬਾਰਡਰ ਤੇ ਆ ਗਏ। ਮੈਂ ਕਿਹਾ ਉੜੀਸਾ ਦੇ ਬਾਰਡਰ ਤੇ ਆ, ਫਿਰ ਆਪਣੇ ਬੰਦੇ ਰਹਿੰਦੇ ਵੀ ਆਪਾਂ ਮਿਲ ਲਈਏ ਇਹਨਾਂ ਨੂੰ।
ਬਣਦਾ ਜੀ।
ਪਿੰਡੋਂ ਫੋਨ ਲਾਇਆ, ਉਹ ਕਹਿੰਦਾ ਵੀ ਇੱਥੋਂ ਨੇੜੇ ਹੀ ਆ ਸੰਭਲਪੁਰ। ਫਿਰ ਉੱਥੋਂ ਫਿਰ ਅਸੀਂ ਲੈ ਕੇ ਨੰਬਰ ਨੂੰਬਰ ਲੈ ਕੇ ਹੁਣ ਉੱਥੇ ਇੱਧਰ ਸੰਭਲਪੁਰ ਨੂੰ ਚੱਲ ਪਏ।
ਬਸ ਹੁਣ ਫਿਰ ਅੱਜ ਦੀ ਜਿਹੜੀ ਰਾਤ ਅਸੀਂ ਉੱਥੇ ਸਟੇ ਕਰਾਂਗੇ ਤੇ ਫਿਰ ਕੱਲ ਨੂੰ ਅੱਗੇ ਹਜੂਰ ਸਾਹਿਬ ਨੂੰ ਚਾਲੇ ਪਾਵਾਂਗੇ। ਬਾਕੀ ਅੱਗੇ ਜਿੱਥੇ ਜਾਵਾਂਗੇ ਨਾਲੋਂ ਨਾਲ ਤੁਹਾਨੂੰ ਜ਼ਰੂਰ ਜਾਣਕਾਰੀ ਦਿੰਦੇ ਜਾਵਾਂਗੇ। ਠੀਕ ਹੈ ਜੀ। ਲਓ ਜੀ, ਹੁਣ ਜਾ ਰਹੇ ਹਾਂ ਅਸੀਂ ਸੰਭਲਪੁਰ ਨੂੰ ਵਾਇਆ ਰੌਰਕੇਲਾ ਹੋ ਕੇ। ਮੈਨੂੰ ਪਤਾ ਵੀ ਮੈਂ ਸ਼ਹਿਰ ਦਾ ਨਾਮ ਸਹੀ ਲੈ ਰਿਹਾ ਕਿ ਨਹੀਂ ਲੈ ਰਿਹਾ, ਪਤਾ ਨਹੀਂ ਰੋਏ ਕਿਲਾ, ਪਤਾ ਨਹੀਂ ਰੌਰਕੇਲਾ, ਬਟ ਹੁਣ ਜਾ ਰਹੇ ਹਾਂ। ਇਸ ਟਾਈਮ ਜੀ ਅਸੀਂ ਪਹੁੰਚ ਚੁੱਕੇ ਹਾਂ ਜਮੁਨਾ ਨਾਕੀ ਤੇ ਇੱਥੇ ਹੁਣ ਨਦੀ ਆਉਣੀ ਆ ਵੱਡੀ, ਸੰਖਾ ਨਦੀ, ਤੇ ਇੱਧਰਲੇ ਪਾਸਿਓਂ ਆ ਕੇ ਕੋਇਲ ਨਦੀ ਇਹਦੇ ਵਿੱਚ ਮਿਲਦੀ ਆ, ਇੱਧਰ ਅੱਗੇ ਖੱਬੇ ਪਾਸੇ ਜਾ ਕੇ। ਆਹ ਦੇ ਸੰਖ, ਸੌਰੀ, ਸੰਖਾ ਨਹੀਂ, ਸੰਖ ਨਦੀ, ਯਾਨੀ ਕਿ ਉਹ ਤੇ ਗੂਗਲ ਮੈਪਸ ਤੇ ਸੰਖਾ ਨਦੀ ਲਿਖਿਆ ਹੋਇਆ ਸੀਗਾ। ਕਾਫੀ ਵੱਡੀ ਨਦੀ ਆ। ਬਾਕੀ ਪਾਣੀ ਦਾ ਪਤਾ ਨਹੀਂ ਵਿੱਚ ਕਿੰਨਾ ਕੁ, ਅੱਗੇ ਜਾ ਕੇ ਦੇਖਦੇ ਹਾਂ ਜੇ ਦਿਖਦੇ ਹੈਗਾ ਪਾਣੀ। ਉਹ ਅੱਗੇ ਕੋਇਲ ਨਦੀ ਇਹਦੇ ਵਿੱਚ ਮਿਲ ਰਹੀ ਆ ਅੱਗੇ, ਉਹ ਜਾ ਕੇ ਜ਼ੂਮ ਕਰੇ ਤੇ ਦੇਖ ਹੋਊ ਜੇ ਦੇਖਦੇ।
ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ ਰੌਰਕੇਲਾ, ਫਿਰ ਅੱਗੇ ਜਾਣਾ ਅਸੀਂ ਸੰਭਲਪੁਰ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ। ਇੱਥੇ ਇੱਕ ਪੁਲ ਸੀਗਾ ਨਦੀ ਪਾਰ ਕਰਕੇ, ਤੇ ਉੱਥੋਂ ਅਸੀਂ ਚੱਲੇ ਹਾਂ ਸੰਭਲਪੁਰ ਸੁੰਦਰ ਨਗਰ ਰੌਰਕੇਲਾ ਹਾਈਵੇ। ਆ ਉੱਤੇ ਲਿਖਿਆ ਵੀ ਹੋਇਆ ਸੁੰਦਰ ਨਗਰ 85, ਝਾਰਸੂਗੁੜਾ 118, ਸੰਭਲਪੁਰ 167। ਅਸੀਂ 167 ਕਿਲੋਮੀਟਰ ਇੱਥੋਂ ਹੋਰ ਜਾਣਾ। ਹਾਂਜੀ, ਕਿਵੇਂ ਹੋ ਸਾਰੇ? ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਅਸੀਂ ਸੰਭਲਪੁਰ ਨੂੰ ਜਾ ਰਹੇ ਹਾਂ ਤੇ ਇਸ ਟਾਈਮ ਅਸੀਂ ਸਫ਼ਰ ਕਰ ਰਹੇ ਹਾਂ ਉੜੀਸਾ ਦੇ ਵਿੱਚ। ਸੰਭਲਪੁਰ ਵੀ ਉੜੀਸਾ ਦੇ ਵਿੱਚ ਹੀ ਆ, ਬਿੱਜੂ ਐਕਸਪ੍ਰੈਸ ਵੇ ਦੇ ਉੱਪਰ। ਤੇ ਇੱਥੋਂ ਅਸੀਂ ਜਾ ਰਹੇ ਹਾਂ ਹੁਣ ਰੌਰਕੇਲਾ ਤੋਂ ਸੁੰਦਰ ਨਗਰ ਹੋ ਕੇ ਸੰਭਲਪੁਰ। ਤੇ ਨਾਲੋਂ ਨਾਲ ਸਾਡੇ ਮੇਰੀ ਸਾਈਡ, ਯਾਨੀ ਕਿ ਡਰਾਈਵਰ ਸਾਈਡ, ਇੱਥੋਂ ਹਟਵੀਂ 100-150 ਮੀਟਰ ਦੂਰ ਸ਼ੰਖ ਨਦੀ ਚੱਲ ਰਹੀ ਆ। ਤੇ ਸੋਹਣਾ ਹਾਈਵੇ ਵੀ ਸੋਹਣਾ, ਦਿਖਾਉਣਾ ਤੁਹਾਨੂੰ ਵੀਡੀਓ। ਆਹ ਦੇ ਨਾਲ ਪਹਾੜ ਆ ਛੋਟੇ ਛੋਟੇ ਜਿਹੇ ਆਈ ਜਾਂਦੇ ਆ। ਰੋਡ ਸੋਹਣਾ ਬਣਿਆ, ਸਾਫ ਸੁਥਰਾ ਰੋਡ ਆ, ਇਹ ਨਹੀਂ ਵੀ ਕੋਈ ਗੰਦ ਮੰਦ ਨਾ, ਸਾਫ ਸੁਥਰਾ। ਟ੍ਰੈਫਿਕ ਵੀ ਠੀਕ ਠੀਕ ਆ, ਵਧੀਆ, ਯਾਨੀ ਕਿ ਸਫ਼ਰ ਵਧੀਆ ਚੱਲ ਰਿਹਾ। ਵਿੱਚ ਜਿਹਨੂੰ ਨੀਂਦ ਆ ਜਾਂਦੀ ਆ, ਸੌਂ ਜਾਂਦਾ, ਜਿਹਨੂੰ ਨਹੀਂ ਆਉਂਦਾ, ਜਾਗਦਾ, ਉਹ ਲੁਤਫ ਲੈਂਦਾ ਸਫ਼ਰ ਦਾ। ਸਾਡਾ ਚਾਚਾ ਜੀ ਉਹਨਾਂ ਵਾਂਗੂ। ਜਥੇਦਾਰ ਸਾਹਿਬ।
ਹਾਂਜੀ।
ਕਿਵੇਂ ਆ ਫਿਰ ਮਾਹੌਲ ਚਾਲ?
ਵਧੀਆ ਜੀ, ਵਧੀਆ।
ਦਿਲ ਫਿਰ ਐਸ਼ ਐਸ਼ ਕਰ ਰਿਹਾ ਵੀ ਚੱਲੇ ਆ ਉਧਰ ਨੂੰ?
ਹਾਂ ਹਾਂ, ਪਿਆ ਪੰਪ ਤਾਂ ਜਿਹੜਾ ਕਰਦਾ, ਫਿਰ ਜਾਣਾ ਹੀ ਪੈਂਦਾ, ਜਾਂ ਇੱਧਰ ਨੂੰ ਜਾਂ ਉੱਧਰ ਨੂੰ।
ਹਾਂਜੀ ਹਾਂਜੀ, ਠੀਕ ਹੈ ਜੀ ਫਿਰ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਖੜੇ ਹੋਏ ਆ ਸੰਭਲਪੁਰ ਉੜੀਸਾ ਦੇ ਵਿੱਚ, ਤੇ ਵੀਰ ਜੀ ਹੋਣੀ ਸਾਡੇ ਪਿੰਡੋਂ, ਸੀਲੋਂ ਤੋਂ।
ਹਾਂ, ਸੀਲੋਂ ਤੋਂ। ਸਾਡੇ ਸੀਲੋਂ ਵਾਲੇ।
ਸਾਡੇ ਸੀਲੋਂ ਵਾਲੇ ਆ ਇਹ, ਹਾਂਜੀ। ਤੇ ਵਧੀਆ ਲੱਗਿਆ ਵੀਰ ਜੀ ਉਹਨਾਂ ਮਿਲ ਕੇ, ਇਹਨਾਂ ਨੇ welcome ਕੀਤਾ ਬਹੁਤ ਵਧੀਆ।
ਬੜੀ
ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਡੇ ਵੱਲੋਂ। ਤੇ ਸਾਡੇ ਭੈਣ ਜੀ ਹੋਣੀ ਤੇ ਇੱਧਰ ਇੱਕ ਬਾਈ ਜੀ ਹੋਣੀ ਹੋਰ ਨੇ ਤੇ ਸਾਡੇ ਬਾਪੂ ਜੀ ਹੋਣੀ ਤੇ ਦੋਨੋਂ ਸਾਡੇ ਨਾਲ ਨੇ। ਤੇ ਸੱਚੀ ਹਾਂਜੀ।
ਗੱਡੀ 'ਚ ਵੀ ਨੇ ਦੋ। ਵੀਰ ਹੋਣੀ।
ਉਹ ਵੀ ਵਿੱਚ ਆ, ਉਹਨਾਂ ਦੇ ਦਰਸ਼ਨ ਦੀਦਾਰੇ ਕਰਾਉਣੇ ਆ। ਤੇ ਇਹਨਾਂ ਨੇ welcome ਕੀਤਾ, ਸੱਚੀ ਬਹੁਤ ਸਕੂਨ ਮਿਲਿਆ ਵੀ ਇੰਨੀ ਦੂਰ ਆ ਕੇ ਵੀ ਇਹ ਭੁੱਲੇ ਨਹੀਂ, ਵੀ ਆਪਦੀ ਜੜ ਨਾਲ ਜੁੜੇ ਹੋਏ ਆ। ਚਲੋ, ਬਾਕੀ ਦੀਆਂ ਗੱਲਾਂ ਬਾਤਾਂ ਬਾਅਦ ਦੇ ਵਿੱਚ ਕਰਦੇ ਆ। ਧੰਨਵਾਦ ਆ ਜੀ ਇਹਨਾਂ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਰਹੇ ਹਾਂ ਉੜੀਸਾ ਦੇ ਵਿੱਚ। ਕਿਹੜਾ ਸ਼ਹਿਰ ਹੈ ਇਹ ਜੀ?
ਇਹ ਸੰਭਲਪੁਰ ਆ ਜੀ।
ਸੰਭਲਪੁਰ।
ਹਾਂਜੀ।
ਤੇ ਸਾਹਮਣੇ ਜਿਹੜੀ ਗੱਡੀ ਦੇਖ ਰਹੇ ਹੋ ਨਾ, ਇਹ ਗੱਡੀ ਵੀ ਸੀਲੋਂ ਵਾਲਿਆਂ ਦੀ ਹੈ, ਐਂ ਕਹਿ ਲਓ।
ਹਾਂਜੀ।
ਭਾਈ ਲਾਲ ਸਿੰਘ ਸੀਲੋਂ ਵਾਲੇ, ਪੁਰਾਣੇ ਬਜ਼ੁਰਗ ਤੇ ਸਾਰੇ ਹੀ ਜਾਣਦੇ ਨੇ ਉਹਨਾਂ ਨੂੰ। ਉਹਨਾਂ ਦਾ ਪਰਿਵਾਰ ਹੈ ਇੱਥੇ ਸੰਭਲਪੁਰ ਦੇ ਵਿੱਚ, ਉੜੀਸਾ ਵਿੱਚ।
ਹਾਂਜੀ।
ਤੇ ਆਪਾਂ ਜਿਹੜੀ ਯਾਤਰਾ ਆਰੰਭ ਕੀਤੀ ਹੈ, ਜਦੋਂ ਇਹਨਾਂ ਨੂੰ ਫੋਨ ਕੀਤਾ, ਪਤਾ ਲੱਗਾ ਤੇ ਇਹਨਾਂ ਨੇ ਬੜੀ ਖੁਸ਼ੀ ਮਨਾਈ ਵੀ ਤੁਸੀਂ ਸਾਡੇ ਕੋਲ ਜ਼ਰੂਰ ਹੋ ਕੇ ਜਾਇਓ। ਤੇ ਫਿਰ ਜਦੋਂ ਹੁਣ ਸਾਨੂੰ ਲੈਣ ਆਏ ਅੱਗੇ ਸਾਰਾ ਪਰਿਵਾਰ ਬੱਚਿਆਂ ਸਮੇਤ, ਤੇ ਗੁਲਦਸਤੇ ਦੇ ਕੇ ਫੁੱਲਾਂ ਦੇ ਇਹਨਾਂ ਨੇ ਸਾਡਾ ਸਵਾਗਤ ਕੀਤਾ।
ਹਾਂਜੀ।
ਜਾਣੀ ਇਹ ਮਾਣ ਸਨਮਾਨ ਜਿਹੜਾ ਇਹ ਗੁਰੂ ਸਾਹਿਬ ਦਾ ਹੀ ਹੈ। ਤੇ ਜਦੋਂ ਆਪਾਂ ਚੰਗੇ ਕਾਰਜ ਵਾਸਤੇ ਤੁਰੇ ਹੁੰਦੇ ਹਾਂ, ਫਿਰ ਮਾਣ ਸਨਮਾਨ ਗੁਰੂ ਸਾਹਿਬ ਆਪੇ ਹੀ ਬਖਸ਼ਦੇ ਨੇ।
ਸਹੀ ਗੱਲ।
ਤੇ ਪਰਿਵਾਰ ਨੇ ਵੀ ਸਾਡਾ ਬੜਾ ਮਾਣ ਸਨਮਾਨ ਕੀਤਾ। ਹੁਣ ਅੱਗੇ ਗੱਡੀ ਲਾ ਕੇ ਨਾ ਸਾਨੂੰ ਆਪਣੇ ਘਰ ਲਿਜਾ ਰਹੇ ਨੇ। ਤੇ ਚਲੋ ਮਿਲਦੇ ਆਂ ਪਰਿਵਾਰ ਨੂੰ ਵੀ ਤੇ ਤੁਹਾਨੂੰ ਵੀ ਸਾਰਿਆਂ ਨੂੰ ਮਿਲਾਉਂਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਏ ਆਂ ਜੀ ਆਪਣੇ ਘਰ, ਆਪਣਾ ਘਰ ਕਹਿ ਲਓ, ਕਿਉਂਕਿ ਸੀਲੋਂ ਆਪਣਾ ਸਾਰਿਆਂ ਦਾ ਨਗਰ ਹੈ। ਤੇ ਇਹ ਭਾਈ ਸਾਹਿਬ, ਭਾਈ ਲਾਲ ਸਿੰਘ ਦਾ ਪਰਿਵਾਰ ਹੈ ਸਾਰਾ। ਤੇ ਇਹਨਾਂ ਦੇ ਘਰ ਅੱਜ ਆਏ ਆਂ, ਯਾਤਰਾ ਜਾ ਰਹੀ ਸੀ ਹਜ਼ੂਰ ਸਾਹਿਬ ਨੂੰ।
ਹਾਂਜੀ।
ਤੇ ਪਰਿਵਾਰ ਨੇ ਨਾ ਬੜੇ ਮਾਣ ਸਤਿਕਾਰ ਦੇ ਨਾਲ, ਜਿਵੇਂ ਅਸੀਂ ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਗੱਡੀ 'ਚ ਦੱਸਿਆ ਹੀ ਹੈ ਵੀ ਬੜੇ ਮਾਣ ਸਤਿਕਾਰ ਦੇ ਨਾਲ ਆਪਣੇ ਘਰ ਲੈ ਕੇ ਆਏ ਨੇ। ਤੇ ਭੈਣ ਜੀ ਹੋਣਾਂ ਨੇ ਬੜੀ ਜਲਦੀ ਨਾਲ ਪ੍ਰਸ਼ਾਦਾ ਪਾਣੀ ਤਿਆਰ ਕਰਕੇ, ਭੁੱਖ ਸਾਨੂੰ ਬਹੁਤ ਲੱਗੀ ਸੀ ਤੇ ਪ੍ਰਸ਼ਾਦਾ ਤਿਆਰ ਕੀਤਾ, ਹੁਣ ਛਕਣ ਲੱਗੇ ਆਂ। ਤੇ ਅੱਜ ਦੀ ਰਾਤ ਇਹਨਾਂ ਕੋਲ ਹੀ ਆਂ ਤੇ ਗੱਲਾਂ ਬਾਤਾਂ ਕਰਾਂਗੇ, ਮਿਲਾਂਗੇ ਤੇ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ। ਵਾਹਿਗੁਰੂ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਭੈਣ ਜੀ, ਬਹੁਤ ਧੰਨਵਾਦ।
ਹਾਂਜੀ, ਹਾਂਜੀ।
ਅਸੀਂ ਵੀ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਬੰਦੇ ਆਏ, ਸਾਡੇ ਮਾਣ ਇੱਜ਼ਤ ਮਾਣ, ਬਹੁਤ ਖੁਸ਼। ਅਸੀਂ ਤਾਂ ਬਹੁਤ ਗੋਡੇ ਗੋਡੇ ਚਾਅ ਚੜ੍ਹਿਆ ਭਾਈ।